ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਇਲਾਕਾ ਨਿਵਾਸੀਆਂ ਨੂੰ ਹੁਣ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਹੁਣ ਚੋਰਾਂ ਦਾ ਇੰਨਾ ਜ਼ਿਆਦਾ ਖੌਫ ਹੈ ਕਿ ਆਏ ਦਿਨ ਚੋਰਾਂ ਵੱਲੋਂ ਚੋਰੀਆਂ ਕੀਤੀਆਂ ਜਾ ਰਹੀਆਂ ਹਨ। ਚੋਰਾਂ ਵੱਲੋਂ ਗੜਾ ਰੋਡ ਤੇ ਸਥਿਤ ਮੁਹੱਲਾ ਅੰਬੇਦਕਰ ਨਗਰ ਵਿਖੇ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਜ਼ਾਰਾਂ ਦੇ ਕੱਪੜੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ ਹਨ। ਇਸ ਤੋਂ ਇਲਾਵਾ ਉਹਨਾਂ ਇੱਕ ਘਰ ਦੇ ਮੁੱਖ ਗੇਟ ਦੇ ਤਾਲੇ ਵੀ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਦਿੰਦੇ ਹੋਏ ਸ਼ਿਵ ਕੁਮਾਰ ਸੈਣੀ ਨੇ ਦੱਸਿਆ ਕਿ ਉਹਨਾਂ ਦੀ ਸੈਣੀ ਗਾਰਮੈਂਟ ਸਟੋਰ ਦੀ ਦੁਕਾਨ ਅੰਦਰ ਚੋਰਾਂ ਨੇ ਪੌੜੀਆਂ ਰਾਹੀਂ ਦਾਖਲ ਹੋ ਕੇ ਹਜ਼ਾਰਾਂ ਰੁਪਏ ਦੇ ਕੱਪੜੇ ਚੋਰੀ ਕਰਕੇ ਫਰਾਰ ਹੋ ਗਏ। ਚੋਰਾਂ ਦੀ ਸਾਰੀ ਕਰਤੂਤ ਦੁਕਾਨ ਅੰਦਰ ਲੱਗੇ CCTV ਕੈਮਰਿਆਂ ਵਿੱਚ ਕੈਦ ਹੋ ਗਈ ਹੈ।
ਸੈਣੀ ਗਾਰਮੈਂਟ ਦੁਕਾਨ ਦਾ ਨਾਮ ਹੈ ਜੀ। ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਠੀਕ ਹੈ।
ਤੇ ਇਹ ਰਾਤ ਨੂੰ ਮੈਂ ਕਿਹਾ 2:30 ਵਜੇ ਆਏ ਜੀ ਇਹ। ਤੇ ਆਪਣੇ ਕੇ ਨਾਮ ਅੰਦਰ, ਆਪਣੇ ਕੇ ਨਾਮ ਸਾਈਡ ਪੌੜੀਆਂ ਤੋਂ ਆਪਣੇ ਕਾ ਸਾਡੇ ਅੰਦਰ ਐਂਟਰ ਹੋਏ ਆ ਤੇ ਸਮਾਨ ਸਮੂਨ ਕਾਫੀ ਲੈ ਗਏ ਸਾਡਾ। ਤੇ ਸਾਡੇ ਹਾਂ ਹਾਂ
ਤੇ ਨਾਲ ਸਲੂਨ 'ਚ ਨਾਲ ਦੁਕਾਨ ਦੇ ਨਾਲ ਸੈਲੂਨ ਵੀ ਆ।
ਕਿੰਨੇ ਕੁ ਦੀ ਫਿਲਹਾਲ ਚੋਰੀ ਹੋਈ ਆ, ਕਿੰਨਾ ਕੁ ਨੁਕਸਾਨ ਹੋਇਆ ਅੰਦਾਜ਼ਾ ਲਓ?
ਸਾਡਾ ਮੈਂ ਕਿਹਾ 50-60 ਹਜ਼ਾਰ ਦਾ ਹੈਗਾ ਜੀ।
50-60। ਕੀ ਲੈ ਕੇ ਗਏ ਆ?
ਪੈਂਟਾਂ ਬੱਚੇ ਦੀਆਂ, ਆਪਣੇ ਕੇ ਨਾ ਪਜਾਮੇ,
ਹਾਂ,
ਕੱਪੜੇ ਸਾਰੇ ਲੈ ਕੇ ਆਏ।
ਕੱਪੜੇ ਲੈ ਗਏ ਜੀ।
ਅੱਛਾ, ਕੀ ਇਹ CCTV ਕੈਮਰੇ 'ਚ ਫੁਟੇਜ ਆਏ ਕੁਛ?
ਹਾਂ ਹਾਂ, ਸਾਡੇ ਕੋਲ ਫੋਟੋ ਸਾਰੀ ਹੈਗੀ ਹੈ ਜੀ।
ਹਾਂਜੀ, ਪਰ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ, ਪੁਲਿਸ ਆ ਗਈ?
ਹਾਂ, ਪੁਲਿਸ ਆ ਹੋ ਕੇ ਗਏ ਜੀ।
ਕੀ ਪੁਲਿਸ ਨੇ ਭਰੋਸਾ ਦਵਾਇਆ ਤੁਹਾਨੂੰ?
ਉਹਨਾਂ ਸਾਨੂੰ ਕਿਹਾ ਜੀ, ਸਾਨੂੰ ਆਹ ਫੋਟੋ ਭੇਜ ਦਿਓ ਵੀ ਅਸੀਂ ਕਰਦੇ ਹਾਂ ਕਾਰਵਾਈ।
ਹਾਂਜੀ, ਹੋਰ ਲਾਗੇ ਵੀ ਦੁਕਾਨਾਂ ਤੇ ਚੋਰੀ ਹੋਈ ਆ ਕਿ ਘਰ ਦੇ ਵਿੱਚ ਬਚਾਅ ਹੋ ਗਿਆ ਦੁਕਾਨ, ਕੀ ਕਹਿਣਾ ਜੀ?
ਹਾਂ, ਹੁਣ
ਸੈਲੂਨ ਤੋਂ ਵੀ 5-7 ਹਜ਼ਾਰ ਦਾ ਲੈ ਕੇ ਸਮਾਨ,
ਸਲੂਨ ਦੇ ਵੀ ਆਪਣੇ ਹੋਈ ਹੈ।
ਕੈਸ਼ ਲੈ ਕੇ ਉੱਥੋਂ।
ਹੇਅਰ ਡਰੈਸਰ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੰਦੂ ਨੇ ਦੱਸਿਆ ਕਿ ਚੋਰਾਂ ਨੇ ਉਸ ਦੀ ਦੁਕਾਨ ਅੰਦਰੋਂ 5-6 ਹਜ਼ਾਰ ਰੁਪਏ ਦੀ ਨਕਦੀ ਰਾਸ਼ੀ ਚੋਰੀ ਕਰ ਲਈ ਹੈ। ਮੋਂਟੂ ਬੱਤਰਾ ਨੇ ਦੱਸਿਆ ਕਿ ਉਸ ਦੇ ਭਰਾ ਭਰਜਾਈ ਬਾਹਰ ਗਏ ਹੋਏ ਸਨ ਕਿ ਪਿੱਛੋਂ ਚੋਰਾਂ ਨੇ ਉਹਨਾਂ ਦੇ ਘਰ ਦੇ ਮੁੱਖ ਗੇਟ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਗਏ ਸਨ। ਜਦੋਂ ਉਹਨਾਂ ਦਾ ਭਰਾ ਘਰ ਵਾਪਿਸ ਆਇਆ ਤਾਂ ਤਾਲਾ ਟੁੱਟਾ ਦੇਖ ਕੇ ਉਸਨੇ ਫੋਨ ਕਰ ਦਿੱਤਾ ਤੇ ਜਦੋਂ ਆ ਕੇ ਦੇਖਿਆ ਤਾਂ ਚੋਰ ਉੱਪਰੋਂ ਛੱਤ ਰਾਹੀਂ ਫਰਾਰ ਹੋ ਚੁੱਕੇ ਸਨ। ਉਹਨਾਂ ਨੇ ਦੱਸਿਆ ਕਿ ਚੋਰੀ ਸੰਬੰਧੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ।
ਮੇਰਾ ਮੋਂਟੂ ਵਧਵਾ ਜੀ।
ਠੀਕ ਹੈ।
ਇਹ ਮਤਲਬ ਜਿੱਦਾਂ ਬੈਕ ਸਾਈਡ ਤੇ ਸਾਡਾ ਘਰ ਪੈਂਦਾ ਜੀ। ਇਹ ਰਾਤ ਨੂੰ ਕਿਤੇ ਮਤਲਬ ਕਿ 2:45 ਵਜੇ ਦਾ ਟਾਈਮ ਸੀਗਾ। ਇਧਰੋਂ ਪਿੱਛੋਂ ਚੋਰ ਆਏ ਆ ਤੇ ਉਹਨਾਂ ਨੇ ਸਾਡਾ ਬਾਹਰਲਾ ਜਿੰਦਾ ਤੋੜ ਕੇ ਅੰਦਰ ਵੜੇ ਆ।
ਹਾਂ,
ਤੇ ਅੰਦਰ ਵੜ ਕੇ ਉਹਨਾਂ ਨੇ ਮਤਲਬ ਕਿ ਅੰਦਰੋਂ ਕੁੰਡਾ ਲਾ ਲਿਆ ਤੇ ਜਦ ਨੂੰ ਕੁਦਰਤੀ ਕਹਿ ਦਈਏ ਮਤਲਬ ਜਿੱਦਾਂ
ਹਾਂ, ਜਿਹੜੇ ਪਰਿਵਾਰ ਰਹਿ ਰਹੇ ਸੀ ਘਰ ਹੈ ਨਹੀਂ?
ਉਹ ਘਰ ਹੈ ਨਹੀਂ ਸੀਗੇ ਜੀ।
ਘਰ ਨਾ ਹੋਣ ਦੇ ਕਾਰਨ ਹਨ।
ਘਰ ਨਾ ਹੋਣ ਦੇ ਕਾਰਨ ਹੀ ਉਹ ਅੰਦਰ ਵੜੇ ਆ। ਤੇ ਜਦੋਂ ਚੋਰ ਅੰਦਰ ਹੀ ਸੀਗੇ ਮਤਲਬ ਉਦੋਂ, ਤੇ ਜਦੋਂ ਬਾਹਰੋਂ ਮਤਲਬ ਕਿ ਕੁਦਰਤੀ ਉਹ ਮੇਰਾ ਬ੍ਰਦਰ ਤੇ ਛੋਟੀ ਭਾਬੀ ਮੇਰੇ ਬਾਹਰੋਂ ਉਹਨਾਂ ਨੇ ਆ ਕੇ ਦੇਖਿਆ, ਬਾਹਰੋਂ ਜਿੰਦਾ ਟੁੱਟਾ ਹੋਇਆ ਤੇ ਉਦੋਂ ਚੋਰ ਅੰਦਰ ਹੀ ਸੀਗੇ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਜਦ ਨੂੰ ਮੈਂ ਭੱਜਿਆ ਹੀ ਆਇਆ ਆ ਤੇ ਜਦ ਨੂੰ ਫਿਰ ਉਹ ਚੋਰ ਜਿਹੜਾ ਅੰਦਰੋਂ ਪੌੜੀ ਚੜ੍ਹ ਕੇ ਉਹਨੇ ਉੱਪਰਲਾ ਗੇਟ ਖੋਲ ਕੇ ਨਾਲੋਂ ਨਾਲ ਪਿੱਛੇ ਦੀ ਪਿੱਛੇ ਭੱਜ ਗਏ ਉਹ।
ਕੋਈ ਸੀਸੀ ਫੁਟੇਜ ਵਗੈਰਾ ਆਈ ਹੈ?
ਉਹ ਸਾਡੇ ਵੱਲ ਨਹੀਂ ਆਈ ਜੀ, ਇਸ ਇੱਧਰ ਸੈਣੀ ਸਾਹਿਬ ਦੀ ਆਈ ਹੈ। ਇੱਥੇ ਘੰਟਾ ਡੇਢ ਘੰਟਾ ਉਹਨੇ ਅੰਦਰ ਜੋ ਵੀ ਕੀਤਾ, ਮਤਲਬ ਕਿ ਸਾਰਾ ਕੁਝ ਰਿਕਾਰਡਿੰਗ ਹੈਗੀ ਇਹਦੇ ਵਿੱਚ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਹੋਇਆ ਹੀ ਨਾ ਨਾ ਕਰਕੇ ਵੀ 70 60 70 75 ਹਜ਼ਾਰ ਦਾ ਨੁਕਸਾਨ ਤਾਂ ਮਹੱਲੇ 'ਚ ਹੋਇਆ ਹੀ ਹੈ ਜੀ।
ਚੋਰੀ ਹੋਈ ਹੈ, ਉਹਦੇ ਵਿੱਚ ਵੀ ਕੋਈ ਨੁਕਸਾਨ ਹੋਇਆ?
ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਤਾਂ ਪੂਰੀ ਕੀਤੀ ਹੈ। ਹੁਣ ਖੈਰ ਦੇਖੋ, ਆਪਾਂ ਕਹਿ ਨਹੀਂ ਸਕਦੇ ਕਿ ਕੋਈ ਚੱਕ ਕੇ ਲੈ ਵੀ ਜਾ ਸਕਦੇ ਆਪਾਂ ਹੁਣ ਉਹਦੇ ਬਾਰੇ ਨਹੀਂ।
ਕਿੰਨੇ ਕੁ ਜਾਣੇ ਸੀਗੇ?
ਉਹ ਇੱਕ ਸੀਸੀਟੀਵੀ 'ਚ ਇੱਕੋ ਬੰਦਾ ਆਇਆ ਜੀ।
ਮੂੰਹ ਵਗੈਰਾ ਬੰਨਿਆ ਹੋਇਆ?
ਹਾਂ, ਮੂੰਹ ਬੰਨਿਆ ਜੀ ਉਹਨੇ।
ਇੱਧਰ ਕੋਈ ਹੋਰ ਆਇਆ?
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ, Punjabi Jagran.